ਜਿਸਦਾ ਖੇਤ ਉਸਦੀ ਰੇਤ ਦੀ ਆੜ ਦੇ ਵਿੱਚ ਰਾਵੀ ਦਰਿਆ ਦੇ ਵਿੱਚੋਂ ਦੇਖੋ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਤੇ ਮਾਈਨਿੰਗ ਕੀਤੀ ਜਾ ਰਹੀ ਹੈ। ਤਾਂ ਪੰਜਾਬ ਦੇ ਗੁਰਦਾਸਪੁਰ ਦੇ ਪਿੰਡ ਮਰਾੜਾ ਦੇ ਵਿੱਚ ਰੇਤ ਮਾਫੀਆ ਦੇ ਵੱਲੋਂ ਰਾਵੀ ਦਰਿਆ ਦੇ ਵਿੱਚੋਂ ਮਾਈਨਿੰਗ ਕੀਤੀ ਜਾ ਰਹੀ ਸੀਗੀ ਤੇ ਇਸ ਦੌਰਾਨ ਪਿੰਡ ਦੇ ਸਰਪੰਚ ਨਰਾਇਣ ਸਿੰਘ ਦੀ ਅਗਵਾਈ ਦੇ ਵਿੱਚ ਪਿੰਡ ਵਾਸੀ ਇਕੱਠੇ ਹੋ ਗਏ ਤੇ ਦਰਿਆ ਤੇ ਪਹੁੰਚ ਕੇ ਖੂਬ ਹੰਗਾਮਾ ਕੀਤਾ। ਇਸ ਦੌਰਾਨ ਪਿੰਡ ਵਾਸੀਆਂ ਨੇ ਮਾਈਨਿੰਗ ਕਰਨ ਵਾਲਿਆਂ ਦੀਆਂ ਮਸ਼ੀਨਾਂ ਵੀ ਰੁਕਵਾ ਦਿੱਤੀਆਂ ਤੇ ਇਸ ਬਾਬਤ ਤੁਹਾਨੂੰ ਦੱਸ ਦਈਏ ਕਿ ਪਿੰਡ ਵਾਸੀਆਂ ਦੇ ਵੱਲੋਂ ਤੇ ਸਰਪੰਚ ਦੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ। ਹਾਲਾਂਕਿ ਇਹਨਾਂ ਦੋਸ਼ਾਂ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈਗਾ ਕਿ ਰੋਜ਼ਾਨਾ ਜੋ ਕਿ 200 ਦੇ ਕਰੀਬ ਟਿੱਪਰ ਰੇਤ ਦੇ ਭਰ ਕੇ ਪਿੰਡ ਦੇ ਵਿੱਚੋਂ ਲੰਘਦੇ ਨੇ, ਜਿਸ ਕਾਰਨ ਟ੍ਰੈਫਿਕ ਸਮੱਸਿਆ ਵੀ ਪੈਦਾ ਹੁੰਦੀ ਹੈ ਤੇ ਪਿੰਡ ਵਾਸੀਆਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਇਸ ਬਾਬਤ ਉਹਨਾਂ ਨੇ ਹੋਰ ਕੀ ਕੁਝ ਦੋਸ਼ ਲਗਾਏ ਨੇ, ਆਓ ਤੁਹਾਨੂੰ ਇੱਕ ਵਾਰ ਉਹਨਾਂ ਦੀ ਜ਼ੁਬਾਨੀ ਵੀ ਸੁਣਾਉਂਦੇ ਹਾਂ।
ਸਾਰਾ ਕੁਝ ਜੇ ਦੇਖ ਕੇ ਦੁਖੀ ਹੋ ਕੇ ਕਿ ਚਲੋ ਲੋਕਾਂ ਦੇ ਖੇਤ ਜਿਹੜੇ ਆ ਉਹ ਤੋਂ ਭੱਲ ਚੁੱਕੀ ਜਾਏ ਤੇ ਵਾਹੀਯੋਗ ਬਣ ਜਾਣ, ਫਸਲ ਹੋ ਜਾਏ। ਪਰ ਅੱਜ ਜਿਹੜਾ ਮੈਂ ਦੇਖ ਰਿਹਾ ਇੱਥੇ ਆ ਕੇ, ਖੇਤ ਤੇ ਉਦਾਂ ਹੀ ਨਾ, ਖੇਤ ਇੱਥੇ ਹੈ ਕੋਈ ਨਹੀਂ। ਖੇਤਾਂ ਵਿੱਚੋਂ ਨਾ ਕੋਈ ਮਸ਼ੀਨ ਲੱਗੀ ਆ, ਮਸ਼ੀਨਾਂ ਹੀ ਸਾਰੀਆਂ ਜਿਹੜੀਆਂ ਪਾਣੀ ਦਰਿਆ ਵਿੱਚ ਲੱਗੀਆਂ ਜਿੱਥੇ ਪਾਣੀ ਵਗਦਾ ਪਿਆ, ਔਰ ਉਹਦੇ ਵਿੱਚੋਂ ਵਧੀਆ ਰੇਤਾ ਕੱਢ ਕੱਢ ਜਿਹੜਾ ਉਹ ਵੇਚੀ ਜਾਣ ਡੇ ਆ। ਖੇਤਾਂ ਨੂੰ ਕੌਣ ਸਾਫ਼ ਕਰਦਾ ਪਿਆ? ਇਹ ਸਿਰਫ ਇੱਕ ਉਸ ਬਹਾਨੇ ਨਾਲ ਕਿ ਜਿਹੜਾ ਸਰਕਾਰ ਨੇ ਜਿਸਕਾ ਖੇਤ ਉਸਕੀ ਰੇਤ, ਉਹਦੇ ਬਹਾਨੇ ਨਾਲ ਜਿਹੜਾ ਆ ਉਹ ਮਾਈਨਿੰਗ ਮਾਫੀਆ ਜਿਹੜਾ ਧੱਕਾਸ਼ਾਹੀ ਕਰੀ ਜਾਣ ਡਿਆ ਔਰ ਇੱਥੋਂ ਰੇਤਾ ਪੁੱਟ-ਪੁੱਟ ਕੇ ਤੇ ਬਾਹਰ ਲਿਆ ਕੇ ਵੇਚੀ ਜਾਣ ਡਿਆ।
ਕਿੱਦਾਂ ਵਾਲੀ ਮਾਈਨਿੰਗ ਹੋ ਰਹੀ? ਤੁਹਾਨੂੰ ਕੀ ਮੁਸ਼ਕਲ ਆਈ ਹੈ ਭਾਜੀ?
ਮੁਸ਼ਕਲਾਂ ਸਰ ਐਡੀ ਵੱਡੀ ਮੁਸ਼ਕਲ ਆ ਕਿ ਜੇ ਮਰਾੜਾ ਪਿੰਡ ਵਿੱਚੋਂ ਸਿੰਗਲ ਰੋਡ ਆ, ਉਹ ਉੱਥੋਂ ਦੀ ਟਿੱਪਰਾਂ ਜਿਹੜੀਆਂ 200 400 ਟਿੱਪਰ ਰੋਜ਼ ਲੰਘੂਗੀ। ਜਦੋਂ ਵੀ ਉੱਥੇ ਕੋਈ ਸਕੂਲ ਵੈਨ ਆਉਂਦੀ ਆ, ਉਹਨੂੰ ਜਗ੍ਹਾ ਨਹੀਂ ਮਿਲਦੀ। ਕੋਈ ਪਿੰਡ ਦਾ ਵਾਸੀ ਜਿਹੜਾ ਬਾਹਰ ਜਾਣਾ ਚਾਹੁੰਦਾ, ਉਹਨੂੰ ਜਗ੍ਹਾ ਨਹੀਂ ਮਿਲਦੀ। ਟਿੱਪਰਾਂ ਵਾਲੇ ਤੇ ਕੋਈ ਰਸਤਾ ਹੀ ਨਹੀਂ ਦਿੰਦੇ। ਲੋਡ ਟਿੱਪਰਾਂ ਹੁੰਦੀ ਆ, ਥੱਲੇ ਲਾਂਦੇ ਨਹੀਂ। ਸਿੰਗਲ ਰੋਡ ਆ, ਲੋਕ ਕਿੱਥੇ ਜਾਣ? ਲੋਕਾਂ ਨੇ ਉੱਠ ਕੇ ਆਵਾਜ਼ ਉਠਾਈ।
ਤੁਸੀਂ ਅੱਛਾ, ਹੁਣ ਕੀਤਾ, ਅੱਜ ਕੀਤਾ ਸਰ?
ਅੱਜ ਅਸੀਂ ਜਿਹੜਾ ਉਹ ਪਿੰਡ ਦੇ ਜਿੱਥੋਂ ਦੀ ਟਿੱਪਰਾਂ ਪਿੰਡ ਬੱਸ ਸਟੈਂਡ ਤੇ ਲੰਘਦੀਆਂ ਸੀ, ਉੱਥੇ ਅਸੀਂ ਧਰਨਾ ਲਾਇਆ, ਆਪਾਂ ਟਿੱਪਰਾਂ ਰੋਕ ਦਿੱਤੀਆਂ। ਔਰ ਇਹ ਮੈਂ ਕੱਲ ਜਿਹੜਾ ਆ ਉਹ ਪੁਲਿਸ ਥਾਣਾ ਬ੍ਰਹਮਪੁਰ ਚ ਕੰਪਲੇਂਟ ਕਰਕੇ ਆਇਆ।
ਕੋਈ ਅਧਿਕਾਰੀ ਸ਼ਿਕਾਇਤ ਕੀਤੀ ਅਧਿਕਾਰੀਆਂ ਜਾਂ ਪੁਲਿਸ ਕੋਲ?
ਐਸਡੀਐਮ ਦੀਨਾਨਗਰ ਨੂੰ ਮੈਂ ਮੇਲ ਕੀਤੀ ਹੋਈ ਹੈ ਕੱਲ ਦੀ।
ਕੋਈ ਆਇਆ?
ਅਜੇ ਤੱਕ ਮੈਨੂੰ ਉਹਨਾਂ ਵੱਲੋਂ ਕੋਈ ਨਹੀਂ। ਅੱਜ ਫਿਰ ਸਵੇਰੇ ਅਸੀਂ ਜਿਹੜਾ ਉਹ ਇਹ ਡਿਸਾਈਡ ਕੀਤਾ ਪੂਰੀ ਪੰਚਾਇਤ ਔਰ ਪਿੰਡ ਵਾਸੀਆਂ ਨੇ ਕਿ ਅਸੀਂ ਇਹ ਰੋਕ ਦੇਣਾ, ਧਰਨਾ ਰੋਕ ਲਾਤਾ ਉੱਥੇ। ਅਸੀਂ ਆਪਾਂ ਜਿਹੜੀਆਂ ਅੱਜ ਟਿੱਪਰਾਂ ਸਾਰੀਆਂ ਬੰਦ ਕੀਤੀਆਂ ਹੋਈਆਂ। ਜਿੰਨਾ ਚਿਰ ਕੋਈ ਇਹਦਾ ਪ੍ਰਸ਼ਾਸਨ ਸਾਡੇ ਕੋਲ ਆਂਦਾ, ਕੋਈ ਢੰਗ ਨਾਲ ਫੈਸਲਾ ਨਹੀਂ ਕਰਦਾ, ਓਨਾ ਚਿਰ ਅਸੀਂ ਇਹ ਚੱਲਣ ਨਹੀਂ ਦੇਣਾ।
ਵਿੱਕੀ ਕਹਿੰਦੇ ਨੇ।
ਕੀ ਕੀ ਮਸਲਾ ਹੈ?
ਸਿੱਧਾ ਦਰਿਆ 'ਚੋਂ ਰੇਤਾ ਕੱਢਦੇ ਪਏ ਆ। ਇਹ ਜਿਹੜਾ ਅੱਜ ਨੂੰ ਤੇ ਕੱਲ ਨੂੰ ਜੇ ਪਾਣੀ ਆਇਆ, ਸਿੱਧਾ ਇਹ ਦਰਿਆ ਮਰਾੜੇ ਨੂੰ ਹਿੱਟ ਕਰੇਗਾ। ਮਰਾੜਾ ਤੋਂ ਕਿਲੋਮੀਟਰ ਵੀ ਨਹੀਂ ਤੇ ਪੈਲੀ ਇੱਥੋਂ ਪਿੱਛੇ ਹੈ ਤੇ ਜਿਹੜਾ ਇਹ ਦਰਿਆ ਸਿੱਧੀ ਸਿੱਧੀ ਮਾਈਨਿੰਗ ਦਰਿਆ 'ਚ ਕਰੀ ਜਾਂਦੇ ਪਏ ਨੇ। ਰੋਕਣਾ ਵੀ ਕੀ ਹੈ, ਕਿ ਰੋਕੀਏ ਤਾਂ ਅੱਗੇ ਲੜਨ ਪੈਂਦੇ ਆ ਸਾਰੇ। ਹੈਵੀ ਬੰਦੇ, ਵੱਡੇ ਵੱਡੇ ਬੰਦੇ ਨੇ, ਛੋਟੇ ਬੰਦੇ ਕੋਲ ਪੁੱਛਦਾ ਤੇ ਬਥੇਰੇ ਲੋਕਾਂ ਨੂੰ ਕਹਿ ਕੇ ਦੇਖਿਆ ਵੀ ਸਾਨੂੰ ਅੱਜ ਪਿੰਡ ਸਭ ਇਕੱਠਾ ਹੋਇਆ ਹੈ ਤੇ ਸਾਰੇ ਮੁੰਡੇ ਇਕੱਠੇ ਹੋਏ ਤੇ ਉਹ ਡੱਕੇ ਆਏ, ਇਕੱਠੇ ਹੋਏ, ਹੁਣ ਹੋਇਆ ਇਦਾਂ।
ਕੀ ਕਰਦੇ ਪਏ ਨੇ?
ਮਾਈਨਿੰਗ ਕਰਦੇ, ਸਿੱਧੀ ਸਿੱਧੀ ਦਰਿਆ 'ਚ ਪਾਣੀ ਕਰਦੇ, ਰੇਤਾ ਕੱਢਦੇ ਪਏ।
ਕਿੰਨੇ ਕੁ ਲੱਗੇ ਨੇ ਇੱਥੇ ਜੀ?
ਅਰੇ ਚਾਰ ਚਾਰ ਪੰਜ ਟਰੱਕ ਲੱਗੇ ਜੀ ਯਾਰ, ਇੰਨੀ ਹੱਦ ਜੀ। ਇਹ ਕਿੰਨੀਆਂ ਮਸ਼ੀਨਾਂ, 9-10 ਮਸ਼ੀਨਾਂ ਲੱਗੀਆਂ ਤੇ ਟਿੱਪਰਾਂ ਵੀ ਤੁਹਾਡੇ ਭਰੀਆਂ ਭਰੀਆਂ ਪਈਆਂ।
ਇੱਕੋ ਪਿੰਡ ਜੀ?
ਇੱਕੋ ਪਿੰਡ ਜੀ।
ਇੱਕੋ ਪਿੰਡ ਮਰਾੜੇ 'ਚ ਲੱਗੀਆਂ ਪਈਆਂ।
ਜੀ, ਮੈਂ ਪਿੰਡ ਮਰਾੜਾ ਦਾ ਵਾਸੀ ਹਾਂ, ਮੇਰਾ ਨਾਮ ਰਾਮਨਾਥ ਹੈ। ਠੀਕ ਹੈ ਜੀ, ਮੈਂ ਆਰਮੀ ਤੋਂ ਰਿਟਾਇਰਮੈਂਟ ਆ ਕੇ ਬਾਹਰ ਜੋਬ ਕਰਦਾ ਪਿਆ। ਤੇ ਜਦੋਂ ਅਸੀਂ ਜੋਬ ਬਾਹਰ ਕਰਦੇ ਸੀਗੇ, ਫਲੱਡ ਆਇਆ, ਬਾੜ੍ਹ ਆਈ, ਹੁਣ ਘਰ ਛੁੱਟੀ ਆਏ ਸੀਗੇ, ਦੇਖ ਰਹੇ ਹਾਂ ਇਹ ਸਾਡਾ ਜਿਹੜਾ ਪਿੰਡ ਦਾ ਮਰਾੜਾ ਦਾ ਦਰਿਆ ਦਾ ਪੱਤਨ ਹੈਗਾ ਤੇ ਇਹਦੇ ਵਿੱਚ ਜਿਹੜਾ ਪੁਲ ਪਾਇਆ ਜਾਂਦਾ ਸੀ, ਲੇਕਿਨ ਉਹ ਪੁਲ ਨਹੀਂ ਪਿਆ ਹੈ। ਲੇਕਿਨ ਜਿਹੜੇ ਮਾਈਨਿੰਗ ਪਾਰਟੀ ਹੈ, ਵਿੱਚੋਂ ਰੇਤਾ ਕੱਢ ਕੱਢ ਕੇ ਵੇਚੇ ਕਰਦੀ ਹੈ। ਤੇ ਅਗਰ ਇਹ ਮੰਨ ਲਓ ਜੇ ਇਦਾਂ ਦਾ ਹੀ ਕੰਮ ਹੁੰਦਾ ਰਿਹਾ, ਰੇਤਾ ਵੇਚਦੇ ਰਹੇ, ਤੇ ਹੋ ਸਕਦਾ ਕਿ ਅਗਲੇ ਆਉਣ ਦਿਨਾਂ ਤੱਕ ਅਗਰ ਦੁਬਾਰਾ ਕਹੀਂ ਬਾੜ੍ਹ ਦਾ ਅਨੁਮਾਨ ਲੱਗਦਾ ਕਿ ਬਾੜ੍ਹ ਆਏਗੀ, ਤਾਂ ਪਿੰਡ ਦਾ ਬਚਣਾ ਬਹੁਤ ਮੁਸ਼ਕਿਲ ਹੈ। ਤੇ ਅਸੀਂ ਪ੍ਰਸ਼ਾਸਨ ਅੱਗੇ ਹੀ ਇਹ ਸਭ ਮਿੱਟੀ ਪੱਧਰੀ ਕਰਨ ਦੇ ਆੜ ਵਿੱਚ ਹੀ ਇਹ ਕੰਮ ਚਲਾਇਆ ਜਾ ਰਿਹਾ।
ਮਿੱਟੀ ਪੱਧਰੀ ਕਰ ਰਹੇ ਆ।
ਜਿਨ੍ਹਾਂ ਨੂੰ ਮਿੱਟੀ ਪੱਧਰੀ ਕਰਨ ਨੂੰ ਕਿਹਾ, ਮਿੱਟੀ ਪੱਧਰੀ ਨਹੀਂ, ਰੇਤਾ ਕੱਢ ਕੇ ਤੁਸੀਂ ਦੇਖ ਸਕਦੇ ਹੋ, ਰੇਤੇ ਦੇ ਢੇਰ ਲੱਗੇ ਪਏ ਆ, ਜੇਸੀਬੀ ਵਿੱਚ ਲੱਗੀਆਂ ਪਈਆਂ। ਰੇਤਾ ਦੇ ਜਿਹੜਾ ਪਿਆ ਲੋਕਾਂ ਦੀ ਪੈਲੀਆਂ ਵਿੱਚ ਅੱਗੇ ਪਿਆ, ਉਹ ਕੋਈ ਨਹੀਂ ਕੱਢ ਰਿਹਾ। ਇਹ ਸਿਰਫ ਉਹਨਾਂ ਦੇ ਆੜ ਦੇ ਵਿੱਚ ਹੀ ਇਹ ਕੰਮ ਹੋਇਆ ਜਾ ਰਿਹਾ। ਤੇ ਸਰਕਾਰ ਅੱਗੇ ਸਾਡੀ ਬੇਨਤੀ ਹੈ ਕਿ ਪਲੀਜ਼ ਇਹ ਕੰਮ ਬੰਦ ਕੀਤਾ ਜਾਏ ਤਾਂ ਕਿ ਲੋਕਾਂ ਦੀ ਸਹੀ ਤਰੀਕੇ ਨਾਲ ਮਦਦ ਕੀਤੀ ਜਾਏ, ਇਹ ਗਲਤ ਕੰਮ ਨੂੰ ਨਾ ਕੀਤਾ ਜਾਏ।